ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT DAIRY FARM ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਏ। ਅੱਜ ਫੇਰ ਕਾਕੇ ਬਾਈ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਉਹ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਜਿਹੜੀ ਬਾਈ ਵੈੜ ਵਿਕਾਊ ਕੀਤੀ, ਕਿਹੜਾ ਸੂਆ ਸੂਈ ਆ ਜੀ?
ਇਹ ਪਹਿਲਣ ਹੈ ਬਾਈ ਜੀ, ਦੰਦਾਂ ਚ ਇਹ।
ਠੀਕ ਹੈ ਜੀ।
ਮੂੰਹ ਚੌਗੀ ਹੈ।
ਚੌਗੀ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸੂਈ ਨੂੰ ਬਾਈ ਤਾਂ 18 ਦਿਨ ਹੋ ਗਏ, 12 ਲੀਟਰ ਦੁੱਧ ਹੈ।
ਠੀਕ ਹੈ ਜੀ।
ਮਾੜੀ ਔਲ ਕਰਦੀ ਹੈ ਤੇ ਦੁੱਧ ਮੱਝ ਵਰਗਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮਗਰ ਵੱਛੀ ਹੈ।
ਠੀਕ ਹੈ ਜੀ।
ਹਾਂਜੀ।
ਵੱਛੀ ਬਹੁਤ ਚੰਗੀ ਮਗਰ।
ਵੱਛੀ ਬਹੁਤ ਨਸਲ ਦੀ ਹੈ ਬਾਈ।
ਹਾਂਜੀ।
ਹਾਂਜੀ। ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, 9814728931।
ਕੱਢ ਲਗੇ ਬਾਹਰ। ਠੀਕ ਹੈ ਜੀ, ਕੱਢ ਲਗੇ ਬਾਹਰ ਨੂੰ।
ਮੇਰੇ ਭੈਣ ਭਰਾ ਤੁਹਾਡਾ ਵੀਡੀਓ ਜ਼ਿਆਦਾ ਮਤਲਬ ਕਿ ਸਬਸਕ੍ਰਾਈਬ ਕਰਿਆ ਕਰੋ ਤੇ ਬਾਈ ਦਾ ਚੈਨਲ ਮੇਰੇ ਵੀਰ ਦਾ ਚੱਲ ਪਏ ਤੇ ਪਰਮਾਤਮਾ ਦੀ ਕਿਰਪਾ ਹੋ ਜੇ।
ਹਾਂਜੀ। ਧੰਨਵਾਦ ਬਾਈ ਤੇਰਾ।
ਬੰਦਾ ਬਹੁਤ ਸਹੀ ਹੈ, ਬਹੁਤ ਮੈਨੂੰ ਤਾਂ ਰਿਸਪੌਂਸ ਮਿਲਿਆ ਬਾਈ।
ਹਾਂਜੀ
ਅੱਗੇ ਵੀ ਪਾ ਗਿਆ ਮੇਰੇ ਪੁਰਾਣੇ ਲੰਗਰ ਦਾ, ਮੇਰੇ ਨਾਲ ਹੀ ਦੂਜਾ ਦਾ, ਮੇਰਾ ਨਵਾਂ ਲੰਗਰ ਦਾ ਪੁਰਾਣਾ ਲੰਗਰ ਹੈ, ਮੈਨੂੰ ਬਹੁਤ ਰਿਸਪੌਂਸ ਮਿਲਦਾ।
ਦੋਸਤ,
ਦੋ ਵਾਰ ਅੱਗੇ ਪਾ ਕੇ ਵੀਡੀਓ ਜਰਾ
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਦਾ ਬਾਈ। ਦੋਸਤੋ, ਪੂਰੀ ਵਧੀਆ ਨਿੱਗਰ ਵੱਛੀ ਆ, ਥਣ ਬਹੁਤ ਸੋਹਣਾ ਵਾ, ਦੇਖ ਸਕਦੇ ਹੋ। ਥੋੜਾ ਜਿਹਾ ਓਪਰਾ ਕਰਦੀ ਹੈਗੀ। ਓਏ ਨੂੰ ਓਏ ਵਜਨ ਵਜਨ ਬਹੁਤ ਆ ਵੱਛੀ ਦੇ ਵਿੱਚ, ਨਿੱਗਰ ਆ, ਥੋੜਾ ਓਪਰਾ ਕਰੀ।
ਤਾਂ ਬੜੀ ਚੁਆਈ ਥਣ ਥੁਣ ਬਹੁਤ ਵਧੀਆ ਲੱਗਾ
ਥਣ ਬਹੁਤ ਚੰਗਾ ਲੱਗਿਆ ਹੋਇਆ, ਗੁਲਾਬੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਹੱਥੀਂ ਚੁਆਈ ਵਾਲਾ ਮੱਝਾਂ ਵਰਗਾ ਥਣ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਹੋਇਆ। ਵੀਡੀਓ ਬਣਾਈ ਦਾ ਸਮਾਂ ਤੁਸੀਂ ਨੋਟ ਕਰ ਲਓ, 9 ਵੱਜ ਕੇ ਤੇ 20 ਮਿੰਟ ਹੋਏ ਆ ਹਜੇ। ਹਜੇ ਚਵਾਈ ਨੂੰ ਸਿਰਫ 2 ਘੰਟੇ ਹੋਏ ਆਗੇ। ਹੱਥਾਂ ਦੀ ਚਵਾਈ ਸਾਰਾ ਦਿਨ ਹੀ ਪਿਆ ਵਾ। ਥਣ ਹਵਾਨੇ ਜੱਜਮੈਂਟ ਦੀ ਉਸ ਹਿਸਾਬ ਲਾਉਣੀ ਆ, ਸ਼ਾਮ ਤੱਕ ਹਵਾਨਾ ਉਹਦੇ ਨਾਲ ਭਰ ਲੈਣਾ ਇਹਨੇ। ਮਗਰ ਬਹੁਤ ਪਿਆਰੀ ਵੱਛੀ ਹੈਗੀ, ਚੰਗੇ ਸੀਮਨ ਦੀ ਆ, ਤੁਸੀਂ ਦੇਖ ਸਕਦੇ ਹੋ। 18 ਦਿਨ ਸੂਈ ਨੂੰ ਹੋ ਗਏ, 12 ਕਿਲੋ ਜਮਾਂ ਨੈਟ ਤਿਆਰ ਆ ਬਾਈ ਕਹਿੰਦਾ।
ਕੰਡੇ ਵਾਲਾ।
ਕੰਡੇ ਵਾਲਾ, ਕੋਈ ਵੀ 2 ਟਾਈਮ 4 ਟਾਈਮ ਚੋ ਤਸੱਲੀ ਕਰ ਸਕਦਾ ਆਪਦੀ। ਕੀ ਡਿਮਾਂਡ ਆ ਬਾਈ ਇਹਦੀ?
ਬਾਈ ਦੀ ਡਿਮਾਂਡ ਹੈਗੀ ਆ 45,000 ਰੁਪਈਆ, ਮਾਨਤਾਨ ਕਰਕੇ 43,000 ਦੀ ਵੜ ਦੇ ਦੂੰ।
ਠੀਕ ਹੈ ਜੀ। ਵਿੱਚੋਂ ਦੋਸਤੋ 45,000 ਜਾਇਜ਼ ਜੀ ਡਿਮਾਂਡ, 43,000 ਦੀ ਬਾਈਆਂ ਦੇ ਦੂੰਗਾ ਛੋਟ ਕਰਕੇ। ਨਵਾਂ ਹਾਣ, ਜਿਸ ਵੀਰ ਪਸੰਦ ਉਹਦੀ ਵੀਰ ਨਾਲ ਕਨੈਕਟ ਕਰ ਸਕਦੇ ਹੋ। ਪੰਜ ਚਾਰ ਸੂਏ ਤੁਹਾਨੂੰ ਪਸ਼ੂ ਬਾਈ ਲੋੜ ਨਹੀਂ ਪੈਣੀਗੀ। ਇਹ ਤਾਂ ਪਹਿਲਾ ਸੂਆ ਹੀ ਆ, ਦੰਦਾਂ 'ਚ ਵਹਿੜ ਆ, ਜਵਾਨ ਹੋਣਾ ਇਹਨੇ, ਇਹ ਤਾਂ ਹੋਰ ਨਿਖਰਨਾ ਵਾ, ਕੱਦ ਕਾਠ ਕਰਨਾ ਵਾ। ਜਿਸ ਵੀ ਕਿ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ।